ਮੋਟਰਸਾਈਕਲਾਂ ਵਾਲੀ ਪਾਰਕਿੰਗ ਆ, ਸਕੂਟਰੀਆਂ ਵਾਲੀ ਪਾਰਕਿੰਗ ਦੇ ਫਾਰਮ ਆਪਾਂ ਫਿਲ ਕਰ ਦਿੱਤਾ ਹੋਇਆ ਆ।
हम सीधा जाएंगे।
ਟੋਕਨ ਗਵਾਚ ਜੇ ਤੇ ਫਿਰ ਫੋਨ ਨਹੀਂ ਮਿਲਦਾ, ਠੀਕ ਆ, ਤੇ ਇਹ ਸਾਂਭਣਾ ਪੈਂਦਾ ਆ। ਇੱਧਰ ਵੇਖੋ ਰਸ ਰੁਸ ਜਾ ਰਹੇ, ਇੱਥੇ ਮੋਟਰਸਾਈਕਲ ਜਮ੍ਹਾਂ ਹੁੰਦੇ ਸਾਡੇ, ਮੋਟਰਸਾਈਕਲ ਮੋਟਰਸਾਈਕਲ ਹੀ ਹੋਈ ਪਈ ਆ। ਤੇ ਆਪਾਂ ਹੁਣ ਵਿਖਾਵਾਂਗੇ ਆ ਚਾਬੀ, ਠੀਕ ਆ। ਆਹ ਹੌਬੀ ਵਾਸਤੇ ਇੱਕ ਹੁੰਦਾ ਪਾਣੀ, ਵੇਖੋ ਕਰ ਕਰ ਬੱਚਾ ਉੱਤੇ ਦੇਖ ਸਕਦੇ। ਪਾਰਕਿੰਗ ਬੱਚਿਆਂ ਵਾਸਤੇ। ਦੁਪਹਿਰ ਬੜੀ ਲੱਗੀ ਆ, ਹੈ ਨਹੀਂ ਇੱਥੇ ਕੋਈ, ਉਦਾਂ ਇੱਥੇ ਰੌਣਕ ਲੱਗੀ। ਬਿਆਸ ਦਾ ਲਿਖਿਆ ਹੋਇਆ ਵੇ, ਮਤਲਬ ਬਿਆਸ ਵਾਲਿਆਂ ਦੀਆਂ ਸੀਟਾਂ ਏ ਉਹਨਾਂ ਨੇ ਆਪਣੇ। ਸਤਿ ਸ੍ਰੀ ਅਕਾਲ, ਕਿਵੇਂ ਹੋ? ਵਧੀਆ ਹੋਗੇ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਅੱਜ ਆਪਾਂ ਡੇਰੇ ਬਿਆਸ ਜਾਵਾਂਗੇ, ਉਥੋਂ ਦਾ ਤੁਹਾਨੂੰ ਮਤਲਬ ਜਗ੍ਹਾ ਵਿਖਾਵਾਂਗੇ, ਵਿਊ ਵਿਖਾਵਾਂਗੇ, ਨਾਲੇ ਬਿਆਸਾਂ ਵਾਲਾ ਦਰਿਆ ਵਿਖਾਵਾਂਗੇ ਤੁਹਾਨੂੰ। ਤੇ ਵੈਸੇ ਕੈਮਰਾ ਉੱਥੇ ਅਲਾਉਡ ਨਹੀਂ ਹੈਗਾ, ਪਰ ਆਪਾਂ ਫਿਰ ਵੀ ਚੋਰੀ ਚੋਰੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਜਿੱਥੋਂ ਤੱਕ ਫੋਨ ਨਹੀਂ ਜਮ੍ਹਾਂ ਹੁੰਦੇ, ਉੱਥੋਂ ਤੱਕ ਆਪਾਂ ਤੁਹਾਨੂੰ ਜ਼ਰੂਰ ਮਤਲਬ ਵੀਡੀਓ ਵਿਖਾਵਾਂਗੇ। ਤੇ ਤੁਸੀਂ ਵਲੌਗ ਦੇ ਨਾਲ, ਵੀਡੀਓ ਦੇ ਨਾਲ ਜੁੜੇ ਰਹੋ, ਤੇ ਆਪਾਂ ਨਾਲੇ ਤੁਹਾਨੂੰ ਬਿਆਸਾਂ ਵਾਲਾ ਦਰਿਆ ਵਿਖਾਵਾਂਗੇ। ਫਿਰ ਆਜੋ ਮਿਲਦੇ ਹਾਂ ਉੱਥੇ, ਠੀਕ ਆ, ਬਾਏ ਬਾਏ। ਕਰਦੇ ਨਾ।
ਉਹ ਬਾਤ ਕੀਤੀ ਚਾਲੂ।
ਆ ਮੋੜ ਕਰਦੇ ਆ ਸਰ, ਜਦੋਂ ਮੈਂ ਤੈਨੂੰ ਕਹੂੰ ਬੰਦ ਉਦੋਂ ਕਰਨੀ ਆ। ਹਾਂ, ਜਿੱਦਾਂ ਮੈਨੂੰ ਆ ਮੋਟਰਸਾਈਕਲਾਂ ਵਾਲੀ ਪਾਰਕਿੰਗ ਆ, ਸਕੂਟਰੀਆਂ ਵਾਲੀ ਪਾਰਕਿੰਗ, ਮੈਂ ਵੱਖੋ ਵੱਖ ਪਾਰਕਿੰਗਾਂ ਆ ਕੇ ਤੁਸੀਂ ਦੇਖ ਸਕਦੇ। ਫਾਈਨਲੀ ਆਪਾਂ ਡੇਰੇ ਪਹੁੰਚ ਚੁੱਕੇ ਹਾਂ। ਤੇ ਇੱਥੋਂ ਗਾੜੀ ਤੇ ਆ ਗੱਡੀਆਂ ਵਾਲੀ ਪਾਰਕਿੰਗ, ਮੋਟਰਸਾਈਕਲ ਵਾਲੀ ਪਾਰਕਿੰਗ ਵੀ ਹੈਗੀ ਆ। ਤੇ ਇੱਥੇ ਵੈਸੇ ਕੈਮਰਾ ਅਲਾਉਡ ਨਹੀਂ ਹੈਗਾ, ਪਰ ਮੈਂ ਫਿਰ ਵੀ ਮਤਲਬ ਬਣਾਈ ਜਾਣ ਡਿਆ ਵੀਡੀਓ। ਇੱਥੋਂ ਅੱਗੇ ਕੈਮਰਾ ਨਹੀਂ ਜਾਣ ਦਿੰਦੇ, ਇੱਥੇ ਫੋਨ ਜਮ੍ਹਾਂ ਹੋ ਜਾਂਦੇ। ਤੁਹਾਨੂੰ ਮੈਂ ਉਹ ਵੀ ਵਿਖਾਊਂਗਾ ਫਾਰਮ ਕਿੱਦਾਂ ਫਿਲ ਕਰਨਾ ਸਭ ਕੁਝ, ਤੇ ਤੁਸੀਂ ਦੇਖ ਸਕਦੇ। ਤੇ ਆ ਜਾਓ ਫਿਰ।
ਅੱਜ ਤਰੀਕ ਕਿੰਨੀ? 18/5/25। ਹਾਂ, 18/5/25।
Mobile number. ਇੱਥੇ ਮੋਬਾਈਲ ਨੰਬਰ ਕੰਟੈਕਟ ਨੰਬਰ। ਉਹ ਨੰਬਰ ਕਿੰਨਾ ਹੈ ਯਾਰ? ਇੱਕ ਯਾਦ ਕਰ।
ਦੇ ਫਾਰਮ ਆਪਾਂ ਫਿਲ ਕਰ ਦਿੱਤਾ ਹੋਇਆ ਆ ਤੇ ਹੁਣ ਆਪਾਂ ਫੋਨ ਜਮ੍ਹਾਂ ਕਰਾ ਦਾਂਗੇ। ਰੈਟਿੰਗ ਤੁਸੀਂ ਦੇਖ ਲਈ ਮੇਰੀ ਬਹੁਤ ਗੰਦੀ ਆ, ਇਸ ਕਰਕੇ ਆਪਾਂ ਪੰਜਾਬੀ 'ਚ ਫਿਲ ਕੀਤਾ, ਕਿਉਂਕਿ ਇੱਥੇ ਲਿਖਿਆ ਤਾਂ ਹੈਗਾ ਸਭ ਕੁਝ, ਉਹਨਾਂ ਨੇ ਵੈਸੇ ਦੱਸ ਵੀ ਦਿੱਤਾ ਤੇ ਇਸ ਕਰਕੇ ਆਪਾਂ ਫਾਰਮ ਫਿਲ ਕਰ ਦਿੱਤਾ ਹੋਇਆ ਤੇ ਹੁਣ ਆਪਾਂ ਫੋਨ ਜਮ੍ਹਾਂ ਕਰਾ ਦਾਂਗੇ। ਇੱਥੋਂ ਅੱਗੇ ਫੋਨ ਨਹੀਂ ਜਾਣ ਦਿੰਦੇ, ਇੱਥੋਂ ਤੱਕ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਕਿੱਦਾਂ ਕਿੱਦਾਂ ਮਤਲਬ ਕਿੱਦਾਂ ਦਾ ਬਾਹਰੋਂ ਡੇਰਾ, ਇੱਥੋਂ ਅੰਦਰੋਂ ਸਟਾਰਟ ਹੋ ਜਾਂਦਾ, ਅੰਦਰ ਫੋਨ ਉੱਕਾ ਹੀ ਨਹੀਂ ਜਾਣ ਦਿੰਦੇ।
ਕਰਤੀ।
ਫਾਈਨਲੀ ਸਾਡਾ ਇਹ ਮਤਲਬ ਮੇਰੇ ਦੋਸਤ ਨੇ ਫੋਨ ਜਮ੍ਹਾਂ ਕਰਾ ਤਾ, ਨਾਲ ਇੱਕ ਟੋਕਨ ਦਿੰਦੇ ਆ, ਆਹ ਟੋਕਨ ਹੁੰਦਾ, ਜੇ ਟੋਕਨ ਗਵਾਚ ਜੇ ਤੇ ਫਿਰ ਫੋਨ ਨਹੀਂ ਮਿਲਦਾ, ਠੀਕ ਆ, ਤੇ ਇਹ ਸਾਂਭਣਾ ਪੈਂਦਾ ਆ। ਫਿਰ ਇਹਨਾਂ ਨੂੰ ਟੋਕਨ ਦੁਬਾਰਾ ਦੇਈਦਾ ਤੇ ਫਿਰ ਫੋਨ ਦੇ ਦਿੰਦੇ ਆ। ਇਹਦਾ ਨੰਬਰ ਹੈਗਾ 3045। ਆਹ ਤੁਸੀਂ ਦੇਖ ਸਕਦੇ ਆ ਬੱਸਾਂ ਵਾਲੀ ਪਾਰਕਿੰਗ ਆ, ਠੀਕ ਆ, ਤੇ ਉਹ ਗੱਡੀਆਂ ਵਾਲੀ ਪਾਰਕਿੰਗ ਆ। ਮਤਲਬ ਕਿ ਪਾਰਕਿੰਗਾਂ ਵੱਖੋ ਵੱਖ ਬਣਾਈਆਂ ਆ, ਪਰ ਇੱਥੇ ਬਹੁਤ ਹੀ ਜ਼ਿਆਦਾ ਮਤਲਬ ਰੂਲ ਸਫਾਈ ਬਹੁਤ ਇੱਥੇ ਹੈਗੀ ਆ ਤੇ ਸੇਵਾਦਾਰ ਵੀ ਇੱਥੋਂ ਦੇ ਗੁਰੂਆ ਬਹੁਤ ਗੁੱਡ, ਬਹੁਤ ਦਿਲ ਬਹੁਤ ਵਧੀਆ ਲੱਗਾ। ਅੰਦਰੋਂ ਹੀ ਹੋ ਕੇ ਆਏ, ਮਤਲਬ ਅੰਦਰ ਜਗ੍ਹਾ ਵਿਖਾਉਣ ਵਾਲੀਆਂ ਬਹੁਤ ਘੈਂਟ ਸੀ, ਪਰ ਫੋਨ ਨਹੀਂ ਅੰਦਰ ਜਾਣ ਦਿੰਦੇ, ਇਸ ਕਰਕੇ ਵਿਖਾਈਆਂ ਨਹੀਂ ਗਈਆਂ। ਤੇ ਆਜੋ ਬਾਹਰਲੀਆਂ ਜਗ੍ਹਾ ਤੁਹਾਨੂੰ ਵਿਖਾਉਂਦੇ ਆ, ਜੋ ਜੋ ਬਾਹਰ ਹੈਗਾ ਉਹ ਤੇ ਵਿਖਾਈਏ। ਵੈਸੇ ਬਾਹਰ ਵੀ ਬਹੁਤ ਵਧੀਆ। ਦੇਖ ਸਕਦੇ ਤੁਸੀਂ ਹਰਿਆਲੀ ਪੈਲੀ ਦੇ ਵਿੱਚ ਵੀ, ਮਤਲਬ ਕਿ ਬਾਬਾ ਜੀ ਆਪਣੀ ਖੇਤੀ ਕਰਦੇ ਆ, ਮਤਲਬ ਬਾਹਰੋਂ ਬੂਰੋਂ ਵਾਲਾ ਸਿਸਟਮ ਨਹੀਂ ਹੈਗਾ। ਜੋ ਵੀ ਸਭ ਕੁਝ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਆਪ ਹੀ ਸਭ ਕੁਝ ਕਰਦੇ ਹੋ, ਮਤਲਬ ਸੇਵਾਦਾਰ ਹੀ ਬੀਜਦੇ ਬੂਜਦੇ ਸਬਜ਼ੀਆਂ, ਆਪਣੀ ਉਹਨਾਂ ਦੀ ਫਸਲ ਸਾਰੀ ਤੇ ਆਪਣਾ ਸਿਸਟਮ ਕਰਦੇ ਸਭ ਕੁਝ। ਹਰਿਆਲੀ ਹਰਿਆਲੀ ਤੇ ਸਫਾਈ ਮਤਲਬ ਬਹੁਤ ਵਧੀਆ ਲੱਗਿਆ। ਤੁਸੀਂ ਵੀ ਆਇਓ ਤੇ ਅੰਦਰੋਂ ਦੇਖ ਕੇ ਜਾਇਓ, ਬਹੁਤ ਵਧੀਆ। ਮੈਂ ਭੰਡਾਰੇ ਆਇਆ ਹਾਂ ਤੇ ਨਾਲੇ ਮੈਂ ਸਤਸੰਗ ਸੁਣ ਕੇ ਗਿਆ ਤੇ ਵਿਖਾਉਣਾ ਤੁਹਾਨੂੰ ਆਉਣ ਲੱਗਿਆ ਹੀ, ਆਉਣ ਲੱਗਿਆ ਤਦ ਨਹੀਂ ਵਿਖਾਏਗਾ, ਸਤਸੰਗ ਤੋਂ ਲੇਟ ਹੋ ਜਾਣਾ ਏ, ਇਸ ਕਰਕੇ ਮੈਂ ਕਿਹਾ ਪਹਿਲਾਂ ਵਿਖਾਉਣ ਦਾ ਕਰਕੇ ਫਿਰ ਮੈਂ ਪਹਿਲਾਂ ਜਾਣ ਦੀ ਕੋਸ਼ਿਸ਼ ਕੀਤੀ। ਸਤਸੰਗ ਸੁਣ ਕੇ ਹੁਣ ਤੁਹਾਨੂੰ ਜਾਣ ਲੱਗਿਆ ਆਪਾਂ ਵਿਖਾਵਾਂਗੇ। ਹੁਣ ਆਪਾਂ ਜਾ ਰਹੇ ਹਾਂ ਬਾਹਰ-ਬਾਹਰ ਘਰ ਨੂੰ ਤੇ ਤੁਹਾਨੂੰ ਬਿਆਸਾਂ ਵਾਲਾ ਦਰਿਆ ਵੀ ਵਿਖਾਉਂਦੇ। ਬਸ ਚਲੀ ਚੱਲੇ ਆਪਾਂ, ਆ ਜਾਓ ਫਿਰ। ਵੇਖ ਸਕਦੇ ਤੁਸੀਂ ਸੰਗਤ, ਇੱਧਰ ਵੇਖੋ ਰਸ ਰੁਸ ਜਾ ਰਹੇ, ਇੱਥੇ ਮੋਟਰਸਾਈਕਲ ਜਮ੍ਹਾਂ ਹੁੰਦੇ। ਲੋ ਤੁਸੀਂ ਦੇਖ ਸਕਦੇ ਮੋਟਰਸਾਈਕਲ ਮੋਟਰਸਾਈਕਲ ਹੀ ਹੋਈ ਪਈ ਆ। ਇੱਧਰ ਦੇਖ ਸਕਦੇ ਮੋਟਰਸਾਈਕਲ ਮੋਟਰਸਾਈਕਲ ਹੋਈ ਪਈ ਤੇ ਅਸੀਂ ਆਪਣੇ ਮੋਟਰਸਾਈਕਲ ਤੇ ਬਹਿ ਕੇ ਚੱਲੇ ਆ ਹੁਣ। ਤੇ ਤੁਹਾਨੂੰ ਫਿਰ ਵਿਖਾਵਾਂਗੇ ਕਿਵੇਂ ਦਾ ਕੀ ਹਿਸਾਬ ਕਿਤਾਬ ਆ। ਬਾਹਰੋਂ ਬਾਹਰੋਂ ਵਿਖਾ ਦਿੰਦੇ ਕਿਉਂਕਿ ਅੰਦਰ ਤੇ ਜਾਇਆ ਨਹੀਂ ਜਾਣਾ। ਟੋਕਨ ਵੀ ਹੁੰਦਾ ਇੱਧਰ ਦੇਖ ਸਕਦੇ, ਤੇ ਆਪਾਂ ਹੁਣ ਵਿਖਾਵਾਂਗੇ ਆ ਚਾਬੀ, ਠੀਕ ਆ। ਆ ਦੇਖ ਸਕਦੇ ਤੁਸੀਂ ਸੀਟ ਬਹੁਤ ਜ਼ਿਆਦਾ ਗਰਮ ਹੋਣੀ ਆ ਤੇ ਹੁਣ ਸੀਟ ਗਰਮ ਹੋਈ ਨੂੰ ਆਪਾਂ ਠੰਡੀ ਕਿੱਦਾਂ ਕਰਨਾ ਆ ਕਰਕੇ ਵਿਖਾਉਣਗੇ ਤੁਹਾਨੂੰ। ਕਰਕੇ ਵਿਖਾਓ ਬੱਚਾ ਮਾੜਾ ਜਿਹਾ। ਆਹ ਹੋਬੀ ਵਾਸਤੇ ਇੱਕ ਹੁੰਦਾ ਪਾਣੀ, ਵੇਖੋ ਕਰ ਕਰ ਬੱਚਾ, ਉੱਤੇ ਹੱਥ ਹੀ ਮਾਰ ਮਾੜਾ ਜਿਹਾ।
ਹਾਂ, ਠੀਕ ਹੈ, ਠੀਕ ਹੈ।
ਇਦਾਂ ਸੀਟ ਹੋ ਜਾਂਦੀ ਠੰਡੀ, ਠੀਕ ਆ। ਇਹ ਹੁਣ ਸੀਟ ਕੀਤੀ ਠੰਡੀ, ਆਪਾਂ ਬਾਹਰੋਂ ਵਿਖਾਵਾਂਗੇ ਤੁਹਾਨੂੰ ਕਿਵੇਂ ਦਾ ਵਿਊ, ਠੀਕ ਆ। ਕਿਉਂਕਿ ਅੰਦਰ ਤੇ ਕੈਮਰਾ ਜਾਣ ਨਹੀਂ ਦਿੰਦੇ, ਠੀਕ ਆ। ਸੇਵਾਦਾਰ ਇੱਧਰ ਦੇਖੋ, ਸੰਗਤਾਂ ਜਾ ਰਹੀਆਂ ਆਪਣੇ ਗਾਓਂ, ਆਪਣੇ ਘਰ। ਤੇ ਇੱਧਰ ਦਰਿਆ, ਇੱਧਰ ਸੜਕ ਚੈੱਕ ਕਰੋ ਮੇਰੇ ਵੀਰੋ, ਸਫਾਈਆਂ ਚੈੱਕ ਕਰੋ, ਚੈੱਕ ਕਰੋ, ਚੈੱਕ। ਹਾਂ ਬੱਚੇ, ਇਹਦੇ ਉੱਪਰੋਂ ਦੀ ਟ੍ਰੇਨ ਲੰਘਦੀ ਆ, ਉੱਤੇ ਰਸਤਾ ਬਣਿਆ। ਤੇ ਆਹ ਤੁਸੀਂ ਦੇਖ ਸਕਦੇ ਦਰਿਆ। ਵੈਸੇ ਦਰਿਆ ਚੱਲ ਤੇ ਨਹੀਂ ਰਿਹਾ, ਪਰ ਫਿਰ ਵੀ ਆਪਾਂ ਵਿਖਾ ਦਿੰਦੇ ਹਾਂ। ਸੁੱਕਾ ਪਿਆ ਦਰਿਆ। ਸੰਗਤਾਂ ਜਾ ਰਹੀਆਂ ਆ, ਸੰਗਤਾਂ ਆ ਰਹੀਆਂ, ਦੇਖ ਸਕਦੇ ਤੁਸੀਂ। ਉਹ ਵੀ ਤੁਸੀਂ ਦੇਖੋ, ਇੱਕ ਗੱਲ ਤੁਸੀਂ ਨੋਟਿਸ ਕੀਤੀ ਹੋਣੀ ਹੈ, ਇਹ ਬੱਸਾਂ ਐ ਨੂੰ ਵੀ ਜਾ ਰਹੀਆਂ ਤੇ ਸਿੱਧੀਆਂ ਵੀ ਜਾ ਰਹੀਆਂ, ਵੀ ਇਹ ਇੱਕ ਰਸਤਾ ਨਹੀਂ ਨਿਕਲਦਾ, ਰਸਤੇ ਬੜੇ ਆ। ਮਤਲਬ ਡੇਰੇ ਦੇ ਅੰਦਰ ਐਂਟਰ ਹੋਣ ਲਈ 5-7 ਰਸਤੇ ਹੈਗੇ ਆ, ਪਰ ਆਪਾਂ ਇਹ ਰਸਤੇ ਤਦ ਆਏ ਆ ਬਿਆਸ ਵਾਲਾ ਦਰਿਆ ਵਿਖਾਉਣ ਲਈ, ਪਰ ਦਰਿਆ ਸੁੱਕਾ, ਇਸ ਕਰਕੇ ਫਿਰ ਮੈਂ ਵਿਖਾਇਆ ਨਹੀਂ। ਦਰਿਆ ਸੁੱਕਾ, ਤੁਹਾਨੂੰ ਮੈਂ ਸੁੱਕੇ ਦਾ ਕੀ ਵਿਖਾਉਣਾ ਫਿਰ, ਇਸ ਕਰਕੇ। ਉੱਦਾਂ ਰਸਤੇ ਬੜੇ ਆ, ਅੱਗੇ ਵੀ ਬੜੇ ਰਸਤੇ ਨਿਕਲਦੇ, 4-5 ਰਸਤੇ ਹੈਗੇ ਆ, ਪਰ ਅਸੀਂ ਇਹ ਰਸਤੇ ਆਏ ਆ। ਸਾਰੇ ਰਸਤੇ ਕਿਉਂਕਿ ਸੰਗਤ ਹੁੰਦੀ ਬੜੀ ਆ ਨਾ, ਇਸ ਕਰਕੇ 5-6 ਰਸਤਿਆਂ 'ਚ ਭੀੜ ਹੁੰਦੀ ਹੈ। ਦੇਖ ਸਕਦੇ ਪਾਰਕਿੰਗ ਬੱਚਿਆਂ ਵਾਸਤੇ ਬਣਾਈ ਆ, ਬਹੁਤ ਵਧੀਆ। ਇੱਧਰ ਦੇਖ ਸਕਦੇ ਅੰਦਰ ਉਹ ਮਤਲਬ ਆਪਣੇ ਜਿੰਮ ਜੁਮ ਵਾਲਾ ਸਿਸਟਮ ਵੀ ਹੈਗਾ ਤੇ ਬਹੁਤ ਵਧੀਆ ਬਣਾਇਆ ਆ। ਤੇ ਦੁਪਹਿਰ ਬੜੀ ਲੱਗੀ ਆ, ਹੈ ਨਹੀਂ ਇੱਥੇ ਕੋਈ, ਉੱਦਾਂ ਇੱਥੇ ਰੌਣਕ ਲੱਗੀ ਹੁੰਦੀ, ਬਹੁਤ ਹੁੰਦੇ ਆ। ਇੱਧਰ ਵੇਖ ਸਕਦੇ ਤੁਸੀਂ, ਬਹੁਤ ਜਗ੍ਹਾ ਪਿਆਰੀ ਲੱਗਦੀ, ਬਹੁਤ ਸੋਹਣੀ। ਚੈੱਕ ਕਰ ਸਕਦੇ ਤੁਸੀਂ, ਇੱਧਰ ਦੇਖੋ ਕਿੱਡਾ ਬਹੁਤ ਸੋਹਣਾ ਲੱਗਦਾ ਯਾਰ, ਬਹੁਤ ਹੀ ਸੋਹਣਾ। ਮਤਲਬ ਦਿਖਣ 'ਚ ਏਡਾ ਵਧੀਆ ਲੱਗਦਾ, ਖੇਡਾਂ ਖੂਡਾਂਗੇ ਤੇ ਕਿੰਨਾ ਸੋਹਣਾ ਲੱਗੂਗਾ, ਬਹੁਤ ਸੋਹਣਾ। ਤੇ ਆਹ ਗਾੜੀ ਮਤਲਬ ਰਸਤਾ ਉਹਨਾਂ ਬੰਦ ਕੀਤਾ ਆ, ਤੇ ਉੱਦਾਂ ਬਹੁਤ ਹੀ ਘੈਂਟ ਆ ਆਹ ਸੜਕਾਂ ਆ। ਤੁਸੀਂ ਦੇਖ ਸਕਦੇ ਆ ਸੀਟ ਤੇ ਵੀ ਬਿਆਸ ਦਾ ਲਿਖਿਆ ਹੋਇਆ ਵੇ, ਮਤਲਬ ਬਿਆਸ ਵਾਲਿਆਂ ਦੀਆਂ ਸੀਟਾਂ ਏ, ਉਹਨਾਂ ਨੇ ਆਪਣੇ ਮਤਲਬ ਆਪ ਬਣਾਈਆਂ, ਕੋਈ ਸਰਕਾਰ ਵਾਲਾ ਹਿਸਾਬ ਨਹੀਂ ਹੈਗਾ। ਹਾਂਜੀ, ਤੁਸੀਂ ਬਿਆਸ ਵਾਲਾ ਹਸਪੀਟਲ ਸੁਣਿਆ ਹੋਊਗਾ, ਜਿਨ੍ਹਾਂ ਨਹੀਂ ਦੇਖਿਆ ਮਤਲਬ ਮੈਂ ਵੈਸੇ ਵਿਖਾ ਦਿੰਨਾ। ਇੱਧਰ ਦੇਖ ਸਕਦੇ ਆ ਬਿਆਸ ਵਾਲਾ ਹਸਪੀਟਲ ਆ। ਇਹਦੇ 3 ਗੇਟ ਆ, ਇੱਕ ਗੇਟ ਉਹ ਅੱਗੇ ਆ, ਇੱਕ ਉਹ ਤੋਂ ਅੱਗੇ ਆ, ਠੀਕ ਆ। ਤੇ ਇਹਦੇ ਮਤਲਬ 3 ਗੇਟ ਆ। ਤੇ ਇਹ ਆਪਣਾ ਹੈਗਾ ਚੱਲਿਆ ਕਦੋਂ ਦਾ, ਉਹ ਉੱਤੇ ਲਿਖਿਆ ਵੀ ਆ ਮਹਾਰਾਜ ਸਾਵਣ ਸਿੰਘ। ਇਹ ਮਹਾਰਾਜ ਸਾਵਣ ਸਿੰਘ ਦਾ ਬਣਿਆ ਹੋਇਆ ਆ, ਠੀਕ ਆ। ਮਹਾਰਾਜ ਉਹ ਸਾਵਣ ਸਿੰਘ ਹੀ ਉਦੋਂ ਦਾ ਚਾਲੂ ਹੋਇਆ। ਉੱਤੇ ਉਹਨਾਂ ਨਾਮ ਹੀ ਲਿਖਿਆ ਆ, ਉਹ ਉੱਤੇ ਇੱਕ ਸਾਈਡ ਪੰਜਾਬੀ 'ਚ ਲਿਖਿਆ ਤੇ ਇੱਕ ਸਾਈਡ ਅੰਗਰੇਜ਼ੀ 'ਚ ਲਿਖਿਆ। ਮੈਂ ਤੁਹਾਨੂੰ ਅੰਗਰੇਜ਼ੀ 'ਚ ਵਿਖਾ ਦਿੰਦਾ। ਇਹ ਆਵੇ ਠੀਕ ਆ। ਗਰਮੀ ਬਹੁਤ ਪੈ ਰਹੀ ਆ ਤੇ ਗਰਮੀ ਤੋਂ ਬਚੋ, ਬਹੁਤ ਗਰਮੀ ਪੈ ਰਹੀ ਆ। ਤੇ ਅੱਜ ਦਾ ਵਲੌਗ ਆਪਣਾ ਇੱਥੇ ਖਤਮ ਹੁੰਦਾ ਤੇ ਹੋਪ ਕਰਦਾ ਤੁਹਾਨੂੰ ਵਲੌਗ ਬਹੁਤ ਵਧੀਆ ਲੱਗਾ ਹੋਊਗਾ। ਤੇ ਅਗਲੇ ਵਲੌਗ 'ਚ ਮਿਲਦੇ ਫਿਰ ਨੈਕਸਟ ਵਲੌਗ 'ਚ। ਬਾਏ ਬਾਏ। ਤੇ ਬਹੁਤ ਵਧੀਆ ਲੱਗਾ, ਆਪਾਂ ਅੰਦਰ ਗਏ, ਅੰਦਰ ਵਿਖਾਇਆ ਨਹੀਂ ਗਿਆ ਮੈਂ, ਮਤਲਬ ਇਹ ਵੀ ਚੀਜ਼ਾਂ ਬਹੁਤ ਮਤਲਬ ਲੋਕ ਲੋਕੇ ਕਰਨ ਇੱਥੇ ਕੈਮਰਾ ਮਤਲਬ ਜਮਾਂ ਮਤਲਬ ਓਕੇ ਹੈ ਨਹੀਂ ਆ, ਮਤਲਬ ਕਰਨ ਨਹੀਂ ਦਿੰਦੇ, ਵੀਡੀਓ ਬਣਾਉਣ ਹੀ ਨਹੀਂ ਦਿੰਦੇ। ਉਹ ਤੇ ਮੈਂ ਤਾਂ ਬਣਾਉਂਦਾ ਪਿਆ, ਮਤਲਬ ਚੋਰੀ ਛਿਪੇ ਬਣਾ ਲੈਂਦੇ, ਬਣਾ ਕੇ ਖੜਦੇ ਹੋਰ ਵੀ ਕਈ। ਬਾਕੀ ਬਾਏ ਬਾਏ ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਜੇ ਕੋਈ ਗਲਤੀ ਹੋਈ ਤੇ ਜਰੂਰ ਕਮੈਂਟ 'ਚ ਦੱਸਿਓ। Bye bye.